ਹਾਂਜੀ ਦੋਸਤੋ, ਰਾਤ ਆਪਾਂ ਅਮਨਦੀਪ ਵਾਲਿਆਂ ਦਾ ਜਿੰਦਰਾ ਲੈ ਕੇ ਆਏ ਹਾਂ ਆਲੂਆਂ 'ਚ ਵੱਟਾਂ ਪਾਉਣ ਲਈ, ਮੱਕੀ 'ਚ, ਗਾਜਰਾਂ 'ਚ, ਕਿਹੜੀ ਮਰਜ਼ੀ ਫਸਲ 'ਚ ਵੱਟਾਂ ਪਾਈਏ। ਬਹੁਤ ਸੋਹਣਾ ਜਿੰਦਰਾ ਤਿਆਰ ਕਰਿਆ ਹੋਇਆ। ਜਿਵੇਂ ਇੰਪੋਰਟਡ ਕੰਪਨੀਆਂ ਦੀਆਂ ਲੇਜ਼ਰ ਕਟਿੰਗ ਆਉਂਦੀਆਂ ਨੇ, ਜੂ ਵਗੈਰਾ ਮੋੜ ਕੇ ਲਾਉਂਦੇ ਨੇ, ਉੱਕਣੇ ਇਹਨਾਂ ਨੇ ਸਾਰਾ ਇੰਪੋਰਟਡ ਕੰਮ ਕਰਿਆ ਹੋਇਆ। ਬਹੁਤ ਵਧੀਆ ਹੈਵੀ ਡਿਊਟੀ ਜਿੰਦਰਾ ਆ ਤੇ ਤਕਰੀਬਨ ਇਹ ਮੈਨੂੰ ਲੱਗਦਾ ਤਿੰਨ ਕੁਆਂਟਲ ਦੇ ਆਸ-ਪਾਸ ਇਹਦਾ ਭਾਰ ਚਲਿਆ ਜਾਂਦਾ ਆ। ਤੇ ਇਹਨੂੰ ਖਿੱਚਣ ਲਈ ਵੀ ਭਾਈ ਸੋਲਾਂ ਦੇ ਟਾਇਰ ਵਾਲਾ ਟਰੈਕਟਰ ਹੀ ਖਿੱਚੂਗਾ, ਤੇਰਾਂ ਦੇ ਟਾਇਰਾਂ ਨਹੀਂ ਖਿੱਚਣਾ। ਤੇ ਆ ਤਵੇ ਵਗੈਰਾ ਬਹੁਤ ਸੋਹਣੇ ਲਾਏ ਨੇ, ਡਿਸਕਾਂ ਡਬਲ ਗੈਂਡੇ ਦੀਆਂ ਲੱਗੀਆਂ ਹੋਈਆਂ ਨੇ। ਵੀਰ ਉਹਨਾਂ ਦਾ ਕਹਿਣਾ ਵੀ ਬਿਨਾਂ ਡਿਸਕਾਂ ਤੋਂ ਵੀ ਜੇਕਰ ਆਪਾਂ ਚਲਾਵਾਂਗੇ ਨਾ ਤਾਂ ਬਹੁਤ ਸੋਹਣੀ ਵੱਟ ਪਾਵੇਗਾ, ਕਿਉਂਕਿ ਇਹਦੇ ਜਿਹੜੇ ਪੈਰ ਨੇ ਇੱਥੇ ਵੀ ਡਬਲ ਲਗਾਏ ਗਏ ਨੇ। ਹੋਰਾਂ ਜਿੰਦਰਿਆਂ ਵਿੱਚ ਸਿੰਗਲ ਸਿੰਗਲ ਹੁੰਦੇ ਨੇ, ਇਹਨਾਂ ਨੇ ਡਬਲ ਲਗਾਏ ਨੇ। ਤੇ ਜਿਹੜੀ ਖਾਲੀ ਦੀ ਦੂਰੀ ਆ ਇੱਥੇ ਆ, ਇਹ ਤਕਰੀਬਨ ਇੱਕੀ ਇੰਚ ਆ। ਇਹ ਅੱਜ ਕੱਲ੍ਹ ਇੱਕੀ ਇੰਚ 'ਚ ਕਿਸਾਨਾਂ ਦੇ ਕਹਿਣ ਤੇ ਤਿਆਰ ਕਰਨ ਲੱਗ ਗਏ। ਤੇ ਬਾਕੀ ਇਹਨੂੰ ਜਿਹੜੀ ਲੋਹਾ ਲੱਗਿਆ ਹੋਇਆ ਗੁੱਡ ਕੁਆਲਿਟੀ ਦਾ ਆ, ਲੇਜ਼ਰ ਕਟਿੰਗ ਮਸ਼ੀਨ ਉਹਨਾਂ ਦੀ ਆਪਣੀ ਆ। ਤੇ ਇੱਥੇ ਨੰਬਰ ਸਕਰੀਨ ਤੇ ਚੱਲ ਰਹੇ ਨੇ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਮੈਂ ਰੇਟ ਕਿਸਾਨ ਭਰਾਵੋ ਨਹੀਂ ਦੱਸਣਾ, ਕਿਉਂਕਿ ਮੇਰਾ ਨਾਮ ਲੈ ਕੇ ਕੋਈ ਕਹਿ ਦਿੰਦਾ ਵੀ ਇੰਨੇ ਦਾ ਇੰਨੇ ਦਾ। ਤੇ ਇਹ ਆਪਾਂ ਨੂੰ ਪੈਸਿਆਂ 'ਚ ਹੀ ਪਿਆ, ਫ੍ਰੀ ਕੋਈ ਕਿਸੇ ਨੂੰ ਕੁਛ ਨਹੀਂ ਦਿੰਦਾ। ਇਹ ਤਾਂ ਮਾਣ ਤਾਣ ਹੀ ਹੁੰਦਾ ਰੇਟ ਦੇ ਵਿੱਚ, ਚਲੋ ਅਗਲਾ ਥੋੜ੍ਹਾ ਮੋਟਾ ਕਰ ਦਿੰਦਾ ਆ। ਧੰਨਵਾਦ ਜੀ।